ਦੁਨੀਆ ਦੀ ਸਭ ਤੋਂ ਵੱਡੀ ਤੇ ਨਾਮੀ ਇਲੈਕਟ੍ਰੀਕਲ ਕਾਰਾਂ ਬਣਾਉਣ ਵਾਲੀ ਕੰਪਨੀ ਟੈਸਲਾ ਦੇ ਵਿੱਚ ਇੱਕ ਵੱਡੀ ਖਬਰ ਆ ਰਹੀ ਹੈ। ਟੈਸਲਾ ਦੀ ਮੁਸ਼ਕਲ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਜਿਹੜੀ ਇਹਦੀ ਸੇਲਜ਼ ਹੈਗੀ ਆ, ਬਹੁਤ ਘੱਟ ਗਈ ਹੈ। ਜੋ ਲੇਟੈਸਟ ਨੰਬਰ ਆਏ ਨੇ, ਖਾਸ ਕਰ ਯੂਰਪ ਦੇ ਵਿੱਚ ਸੇਲਜ਼ ਤਕਰੀਬਨ 45% ਇੱਕ ਸਾਲ ਦੇ ਮੁਕਾਬਲੇ ਘੱਟ ਆਈ ਹੈਗੀ ਹੈ, ਜੋ ਕਿ ਇੱਕ ਵੱਡੀ ਕੰਸਰਨ ਹੈਗੀ ਹੈ ਇਸ ਕੰਪਨੀ ਵਾਸਤੇ। ਅਗਰ ਸਟਾਕਸ ਦੀ ਗੱਲ ਕਰੀਏ, ਟੈਸਲਾ ਦੇ ਵਿੱਚ ਇੱਕ ਵੱਡੀ ਸਰਜ ਦੇਖਣ ਨੂੰ ਮਿਲਿਆ ਜਦੋਂ ਟਰੰਪ ਨੇ ਇਲੈਕਸ਼ਨ ਵਿਨ ਕੀਤਾ, because Elon Musk Trump ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ ਤੇ ਉਸ ਦੇ ਕਰਕੇ ਸ਼ੇਅਰ ਪ੍ਰਾਈਸ ਦੇ ਵਿੱਚ ਵੀ ਵੱਡਾ ਜੰਪ ਦੇਖਣ ਨੂੰ ਮਿਲਿਆ ਤੇ ਆਲਮੋਸਟ $475 ਤੱਕ ਇਹਦਾ ਸ਼ੇਅਰ ਗਿਆ। ਲੇਕਿਨ ਪਿਛਲੇ ਕਈ ਵੀਕਸ ਤੋਂ ਲਗਾਤਾਰ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ ਤੇ ਸ਼ੇਅਰ ਹੁਣ ਤਕਰੀਬਨ 330 ਦੇ ਪ੍ਰਾਈਸ 'ਤੇ ਖੜ੍ਹਾ ਹੈ ਤੇ ਕਾਫੀ ਸਾਰੇ ਐਨਾਲਿਸਟ ਇਹ ਮੰਨਦੇ ਆ ਕਿ ਸ਼ੇਅਰ ਇੱਥੋਂ ਹੋਰ ਵੀ ਨੀਚੇ ਜਾ ਸਕਦਾ ਹੈ ਤੇ ਤਕਰੀਬਨ 260 ਤੋਂ ਲੈ ਕੇ 280 ਦੇ ਪ੍ਰਾਈਸ ਤੱਕ ਇਹ ਨੀਚੇ ਗਿਰ ਸਕਦਾ ਹੈ। One of the main reason ਇਹਦੇ ਵਿੱਚ ਇਹ ਵੀ ਹੈ ਕਿਉਂਕਿ ਕੰਪਨੀ ਆਲਰੇਡੀ ਬਹੁਤ ਓਵਰ ਵੈਲਿਊ ਹੋ ਚੁੱਕੀ ਹੈ। ਜੇ ਪ੍ਰਾਈਸ ਟੂ ਅਰਨਿੰਗ ਰੇਸ਼ੋ ਦੀ ਗੱਲ ਕਰੀਏ ਤਾਂ ਤਕਰੀਬਨ 165 ਦੀ ਪ੍ਰਾਈਸ ਟੂ ਅਰਨਿੰਗ ਰੇਸ਼ੋ 'ਤੇ ਇਸ ਟਾਈਮ ਟ੍ਰੇਡ ਕਰ ਰਹੀ ਹੈ, ਜੋ ਕਿ ਸਸਟੇਨ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਜੋ ਅਰਨਿੰਗ ਜੇ ਦੇਖੀਏ ਆਪਾਂ ਪਿਛਲੇ ਕਾਫੀ ਕੁਆਟਰ ਦੀਆਂ, ਕੋਈ ਜ਼ਿਆਦਾ ਵਧੀਆ ਨਹੀਂ ਆ ਰਹੀਆਂ ਤੇ ਪਿਛਲੇ ਕੁਆਟਰ ਦੀ ਵੀ ਅਰਨਿੰਗ ਜਿਹੜੀ ਐਸਟੀਮੇਟਡ ਸੀ, ਉਸ ਤੋਂ ਘੱਟ ਕਲੌਕ ਹੋਈ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਰਨਿੰਗ ਤੇ ਰੈਵਨਿਊ ਵੀ ਕੋਈ ਬਹੁਤ ਜ਼ਿਆਦਾ ਗਰੋਥ ਦੇਖਣ ਦੀ ਫੋਰਕਾਸਟ ਨਹੀਂ ਹੈਗੀ। ਤੋ ਇਹ ਸਾਰੇ ਰੀਜ਼ਨ ਕਰਕੇ I think ਕਾਫੀ ਸਾਰੇ ਜਿਹੜੇ ਵੱਡੇ investor ਆਪਣਾ ਪ੍ਰੋਫਿਟ ਬੁੱਕ ਕਰ ਰਹੇ ਨੇ ਟੈਸਲਾ ਦੇ ਵਿੱਚ, ਖਾਸ ਕਰਕੇ ਜਿਹੜਾ ਇਸ ਕੰਪਨੀ ਨੂੰ ਕੰਪੀਟੀਸ਼ਨ ਮਿਲ ਰਿਹਾ ਦੂਸਰੀ ਕਾਰ ਮੇਕਰਸ ਤੋਂ, ਕਿਉਂਕਿ ਬਹੁਤ ਸਾਰੇ ਨਵੇਂ ਪਲੇਅਰਸ ਆ ਚੁੱਕੇ ਨੇ ਇਲੈਕਟ੍ਰੀਕਲ ਵਹੀਕਲ ਦੇ ਵਿੱਚ, ਖਾਸ ਕਰਕੇ ਯੂਰਪ ਦੇ ਵਿੱਚ ਐਂਡ ਚਾਈਨਾ ਦੇ ਵਿੱਚ ਬਹੁਤ ਸਾਰੀਆਂ ਦੂਸਰੀ ਕੰਪਨੀਜ਼ ਆਪਣੇ ਪ੍ਰੋਡਕਟ ਲਾਂਚ ਕਰ ਰਹੀਆਂ, ਜੋ ਕਿ ਕਾਫੀ ਕੰਪੀਟੀਟਿਵ ਪ੍ਰਾਈਸ 'ਤੇ ਉਹਨਾਂ ਦੀਆਂ ਕਾਰਾਂ ਮਾਰਕੀਟ ਦੇ ਵਿੱਚ ਆ ਰਹੀਆਂ। ਬਾਕੀ ਤੁਹਾਡਾ ਕੀ ਵਿਊ ਹੈਗਾ ਟੈਸਲਾ ਦੇ ਸਟਾਕ ਪ੍ਰਾਈਸ ਦੇ ਉੱਪਰ? ਸਟਾਕ ਇੱਥੋਂ ਰਿਕਵਰ ਕਰੇਗਾ ਜਾਂ ਹੋਰ ਨੀਚੇ ਜਾਏਗਾ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।